ਉਹ ਸ਼ਖਸ ਜਿਹਨੇ ਇਸ਼ਕ ਨੂੰ ਲਫ਼ਜ਼ ਦਿੱਤੇ ਤੇ ਬਗਾਵਤ ਨੂੰ ਸਾਹ, ਜਿਹਦੀ ਗਜ਼ਲ ਪੜ੍ਹ ਕੇ ਅੱਜ ਵੀ ਦਿਲ ਕਹਿੰਦਾ ਹੈ, ਇਹ ਤਾਂ ਫਰਾਜ਼ ਹੀ ਹੋ ਸਕਦਾ ਹੈ।
और फिर इश्क वही बारे गिरां खींचता है। मेरे दुश्मन का कोई तीर न पहुंचा मुझ तक।
ਉੱਨੀ ਸੌ ਇਕੱਤੀ, ਕੋਹਾਟ, ਇੱਕ ਘਰ ਜਿੱਥੇ ਲਫ਼ਜ਼ ਵੀ ਸਾਹ ਲੈਂਦੇ ਸੀ। ਬਚਪਨ ਤੋਂ ਹੀ ਸ਼ਾਇਰੀ ਨਾਲ ਜੁੜ ਗਏ। ਹੁਸ਼ਿਆਰ ਸੀ ਪਰ ਨਰਮ ਮਿਜ਼ਾਜ, ਐਨਾ ਨਰਮ ਕਿ ਦੁਨੀਆ ਦੇ ਦਰਦ ਉਹਦੇ ਅੰਦਰ ਉਤਰ ਜਾਂਦੇ ਸੀ।
बंदगी हमने छोड़ दी है फराज, बंदगी हमने छोड़ दी है फराज, क्या करें लोग जब खुदा हो जाएं।
ਵਾਹ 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 ਵਾਹ, ਫਰਾਜ਼ ਸਾਹਿਬ ਫਿਰ कहता, ਵਾਹ ਵਾਹ ਵਾਹ।
ਪਿਸ਼ਾਵਰ ਦੇ ਕਾਲਜ ਵਿੱਚ ਉਰਦੂ ਤੇ ਫਾਰਸੀ ਦੀ ਪੜ੍ਹਾਈ ਕੀਤੀ ਤੇ ਇੱਥੇ ਹੀ ਉਹਨਾਂ ਨੂੰ ਰਸਤਾ ਮਿਲਿਆ ਜੋ ਉਹਨਾਂ ਨੂੰ ਫੈਜ਼ ਦੇ ਨਜ਼ਦੀਕ ਲੈ ਗਿਆ ਤੇ ਦੁਨੀਆ ਦੇ ਦਿਲਾਂ ਤੱਕ ਪਹੁੰਚਾ ਗਿਆ।
मेरी ख्वाहिश और मेरी चाहत की लौ इतनी तेज और इतनी ऊंची हो जाए, जब दिल रो दे तब लौट आना।
ਫਰਾਜ਼ ਸਾਹਿਬ ਦੀ ਸ਼ਾਇਰੀ ਸਧਾਰਨ ਨਹੀਂ ਸੀ। ਉਹ ਲਫ਼ਜ਼ਾਂ ਨਾਲ ਬੰਨ੍ਹੇ ਇਨਸਾਨ ਸੀ। ਉਹ ਇਸ਼ਕ ਵੀ ਲਿਖਦੇ ਸੀ ਤੇ ਜ਼ੁਲਮ ਨੂੰ ਚੁਣੌਤੀ ਵੀ ਦਿੰਦੇ ਸੀ।
हम भरे शहरों में भी तन्हा हैं जाने किस तरह, हम भरे शहरों में भी तन्हा हैं जाने किस तरह, लोग वीरानों में कर लेते हैं पैदा आशना।
ਇਹੋ ਜਿਹੀਆਂ ਚੀਜ਼ਾਂ ਨੇ ਉਹਨਾਂ ਨੂੰ ਮਸ਼ਹੂਰ ਕਰ ਦਿੱਤਾ। ਉਹਨਾਂ ਦੀ ਕਲਮ ਬੇਈਮਾਨੀ ਦੇ ਖਿਲਾਫ ਬੋਲਦੀ ਸੀ। ਨਤੀਜਾ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਇਹ ਸਭ ਚੀਜ਼ਾਂ ਕਾਰਨ ਉਹਨਾਂ ਨੂੰ ਆਪਣਾ ਦੇਸ਼ ਛੱਡਣਾ ਪਿਆ, ਪਰ ਕਲਮ ਕਦੇ ਨਹੀਂ ਛੱਡੀ। ਫਰਾਜ਼ ਸਾਹਿਬ ਦੀਆਂ ਗਜ਼ਲਾਂ ਵਿੱਚ ਇੱਕ ਹੋਰ ਜਹਾਨ ਰਿਹਾ, ਦਿਲ ਤੋੜਨ ਵਾਲਾ, ਦਿਲ ਜੋੜਨ ਵਾਲਾ ਤੇ ਦਿਲ ਨੂੰ ਸਾੜਨ ਵਾਲਾ।
मुझे नाज जख्मे बदन पे है, यही नामा बर है बहार का, जो गुलाब मेरे कफन पे।
ਉਹਨਾਂ ਦੇ ਲਫ਼ਜ਼ ਕਿਸੇ ਟੁੱਟੇ ਹੋਏ ਬੰਦੇ ਨੂੰ ਵੀ ਹਿੰਮਤ ਦਿੰਦੇ ਸੀ।
मेरे तन के जख्म न गिन अभी, मेरी आंख में अभी नूर है, मेरे बाजुओं पे निगाह कर, जो गुरूर था वो गुरूर है।
ਦੋ ਹਜ਼ਾਰ ਅੱਠ ਇਸਲਾਮਾਬਾਦ ਦੇ ਇੱਕ ਹਸਪਤਾਲ ਦੇ ਵਿੱਚ ਕਿਡਨੀ ਫੇਲ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ। ਦੁਨੀਆ ਇੱਕ ਸ਼ਾਇਰ ਨਹੀਂ, ਇੱਕ ਹਿੰਮਤ ਗੁਆ ਬੈਠੀ। ahmad faraz ਇੱਕ ਲਫ਼ਜ਼ਾਂ ਦਾ ਸਿਪਾਹੀ, ਇੱਕ ਬਗਾਵਤ ਦੀ ਆਵਾਜ਼। ਉਹ ਮਰੇ ਨਹੀਂ, ਉਹ ਹਰ ਸ਼ਾਇਰ ਦੀ ਕਲਮ ਵਿੱਚ ਜਿੰਦਾ ਹੈ ਤੇ ਹਰ ਟੁੱਟੇ ਦਿਲ ਵਿੱਚ ਉਹਨਾਂ ਦੀ ਕੋਈ ਨਾ ਕੋਈ ਲਾਈਨ ਵੱਜਦੀ ਹੈ।
गुमान न हो, मैं आज ज़द पे अगर हूं तो खुश गुमान न हो, चिराग सबके बुझेंगे, हवा किसी की नहीं।